ਦੇਖੋ, ਹਰ ਬੱਚੇ ਦੀ ਡਿਫਰੈਂਟ ਰਿਕੁਆਇਰਮੈਂਟ ਹੈ, ਬਟ ਸਭ ਤੋਂ ਪਹਿਲੀ ਚੀਜ਼ ਜਿਹੜੀ ਹਰ ਬੱਚਾ ਬੋਲਦਾ ਹੈ ਕਿ ਫੀਸ ਘੱਟ ਹੋਵੇ ਔਰ ਡਿਗਰੀ ਵੀ ਅੱਛੀ ਹੋਵੇ, ਔਰ ਅਗਰ ਉਹ ਮੈਰਿਡ ਹੈ ਤਾਂ ਉਹਨਾਂ ਦਾ ਸਪਾਊਸ ਵੀ ਫਿਊਚਰ ਦੇ ਵਿੱਚ ਜਾ ਸਕੇ ਐਟਲੀਸਟ, ਅਗਰ ਉਹ ਨਾਲ ਨਹੀਂ ਵੀ ਜਾ ਸਕਦੇ। ਔਰ ਫੰਡਿੰਗ ਆਬਵੀਅਸਲੀ, ਲਾਈਕ ਫੰਡਿੰਗ ਵੀ ਇੱਕ ਪਾਰਟ ਹੈ ਕਿ ਉੱਥੇ ਫੰਡਸ, ਐਗਰੀਕਲਚਰ ਇਨਕਮ ਵੀ ਬੱਚਾ ਸ਼ੋਅ ਕਰ ਸਕੇ ਅਗਰ ਉਹਦੇ ਪੇਰੈਂਟਸ ਐਗਰੀਕਲਚਰਿਸਟ ਨੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਬਹੁਤ ਅੱਛੀ ਆਪਸ਼ਨ ਆਈ ਹੈ ਕੈਪਲਨ ਬਿਜ਼ਨਸ ਸਕੂਲ, ਜਿਹਦੇ ਵਿੱਚ ਕਿ ਉਹਨਾਂ ਕੋਲ ਬਹੁਤ ਅੱਛੇ ਮੈਨੇਜਮੈਂਟ ਦੇ ਕੋਰਸਿਸ ਨੇ। ਘੱਟੋ ਘੱਟ ਵੀ 8 ਸਪੈਸ਼ਲਾਈਜੇਸ਼ਨਸ ਨੇ MBA ਦੇ ਵਿੱਚ ਉਹਨਾਂ ਦੇ ਕੋਲ, 6 ਕੈਂਪਸਿਸ ਹੈ, ਇੱਕ ਰੀਜਨਲ ਕੈਂਪਸ ਵੀ ਹੈ ਉਹਨਾਂ ਦੇ ਕੋਲ, and they are accepting ਔਰ ਮੋਰ ਦੈਨ 80% ਐਗਰੀਕਲਚਰ ਅਗਰ ਕਿਸੇ ਦੀ ਇਨਕਮ ਹੈਗੀ ਹੈ ਤਾਂ ਉਹ ਵੀ ਉਹ ਅਸੈਪਟ ਕਰ ਰਹੇ ਆ। ਨਾਲ ਉਹਨਾਂ ਨੇ ਜਿਹੜੀ 20% ਕਿਸੇ ਹੋਰ ਸੋਰਸ ਤੋਂ ਬੱਚਾ ਦਿਖਾ ਸਕਦਾ ਹੈ, ਜੋ ਕਿ ਈਜ਼ੀਲੀ ਮੈਨੇਜ ਹੋ ਜਾਂਦਾ। ਫਾਈਨੈਂਸ਼ੀਅਲਸ ਘੱਟ ਦਿਖਾਣੇ ਪੈਂਦੇ ਆਬਵੀਅਸਲੀ, ਕਿਉਂਕਿ ਫੀਸ ਘੱਟ ਹੈ ਉਹਨਾਂ ਦੀ ਬਹੁਤ। ਬਾਕੀ universities ਦੀ ਜਿੱਥੇ ਇੱਕ ਸਾਲ ਦੀ ਫੀਸ ਸੀ 35-35 ਹਜ਼ਾਰ ਡਾਲਰ ਹੈ, ਉਹਨਾਂ ਦੀ 2 ਸਾਲ ਦੀ 40 45 ਹਜ਼ਾਰ dollar, depend upon the course। ਤਾਂ ਸਕਾਲਰਸ਼ਿਪ ਹੈ ਉਹਨਾਂ ਕੋਲ 30% ਤੱਕ, ਪੂਰੇ ਕੋਰਸ ਦੀ ਡਿਊਰੇਸ਼ਨ ਦਾ 30% ਸਕਾਲਰਸ਼ਿਪ, ਜਿਹੜੀ ਕਿ ਬਹੁਤ ਵੱਡੀ ਗੱਲ ਹੈ। ਜ਼ਿਆਦਾਤਰ ਸਕਾਲਰਸ਼ਿਪ ਕਿੰਨੀ ਦੇਰ ਦੀ ਮਿਲਦੀ ਹੈ? ਪਹਿਲੇ 1 ਸਾਲ ਦੀ ਸਕਾਲਰਸ਼ਿਪ ਮਿਲਦੀ ਹੈ ਬੱਚੇ ਨੂੰ। ਦੂਜੇ ਸਾਲ ਦੀ ਸਕਾਲਰਸ਼ਿਪ ਅਗਰ ਕੋਈ university ਦਿੰਦੀ ਹੈ, ਉਹ ਬੱਚੇ ਦੇ GPA first year ਦੇ ਰਿਜ਼ਲਟ ਦੇ ਉੱਤੇ ਡਿਪੈਂਡ ਕਰਦੀ ਹੈ ਕਿ university ਨੇ ਉਹਨੂੰ ਸਕਾਲਰਸ਼ਿਪ ਦੇਣੀ ਹੈ ਕਿ ਨਹੀਂ ਦੇਣੀ। ਬਟ ਇਹ ਤੁਹਾਨੂੰ ਟੋਟਲੀ 2 ਸਾਲ ਦੀ ਜਿਹੜੀ ਕੋਰਸ ਦੀ ਫੀਸ ਹੈ, ਉਹਦੇ ਉੱਪਰ 30% ਦਾ ਵੇਵਰ ਵੀ ਦੇ ਰਹੇ ਆ ਇਸ ਟਾਈਮ ਤੁਹਾਨੂੰ। ਔਰ ਜਿੱਦਾਂ ਮੈਂ ਦੱਸਿਆ ਕਿ ਰੀਜਨਲ ਕੈਂਪਸ ਵੀ ਹੈ, ਤਾਂ ਬਹੁਤ ਬੈਨੀਫਿਟਸ ਹੈ ਡਿਫਰੈਂਟ ਡਿਫਰੈਂਟ। ਔਰ ਸਭ ਤੋਂ ਮੇਨ ਬੈਨੀਫਿਟ ਇਹ ਹੈ ਕਿ ਅਗਰ ਬੱਚਾ ਮੈਰਿਡ ਹੈ ਔਰ ਉਹਦਾ ਸਪਾਊਸ ਪਲੱਸ 2 ਪਾਸ ਹੈ ਤਾਂ ਕੋਈ ਟੈਨਸ਼ਨ ਨਹੀਂ ਹੈ, ਬੱਚਾ ਹਜੇ ਵੀ ਜਾ ਸਕਦਾ university, ਸਪਾਊਸ ਦੇ documents ਨਹੀਂ ਚੈੱਕ ਕਰੇਗੀ। ਸੋ ਬੱਚਾ ਬੇਫਿਕਰ ਹੋ ਕੇ ਆਪਣਾ ਕੇਸ ਲਾਏ, ਅਪਲਾਈ ਕਰੇ ਔਰ australia ਜਾ ਸਕਦਾ ਬੱਚਾ ਇਸ ਆਪਸ਼ਨ ਦੇ ਵਿੱਚ। ਦੇਖੋ, ਅਗਰ ਕੋਈ ਐਗਰੀਕਲਚਰਿਸਟ ਹੈ, ਐਗਰੀਕਲਚਰ ਨਾਲ ਬੈਕਗ੍ਰਾਉਂਡ ਹੈ ਉਹਨਾਂ ਦੀ ਰਿਲੇਟਡ, ਖੇਤੀਬਾੜੀ ਦਾ ਕੰਮ ਕਰਦੇ ਆ, ਤਾਂ ਜ਼ਿਆਦਾਤਰ universities ਇਸ ਟਾਈਮ ਐਡਮਿਸ਼ਨ ਦੇਣ ਤੋਂ ਬੱਚਿਆਂ ਨੂੰ ਕਤਰਾ ਰਹੀਆਂ ਨੇ ਕਿ ਯਾਰ, ਅਗਰ ਤੁਹਾਡੀ ਐਗਰੀਕਲਚਰ ਇਨਕਮ ਹੈ ਤਾਂ ਤੁਸੀਂ ਸਾਡੇ ਕੋਲ ਨਾ ਅਪਲਾਈ ਕਰੋ। ਬਟ ਅਗਰ ਅਸੀਂ ਕੈਪਲਨ ਬਿਜ਼ਨਸ ਸਕੂਲ ਦੀ ਗੱਲ ਕਰੀਏ, ਉਹ ਮੋਰ ਦੈਨ 80% ਤੱਕ ਵੀ ਅਗਰ ਤੁਹਾਡੀ ਐਗਰੀਕਲਚਰ ਇਨਕਮ ਹੈ ਤਾਂ ਉਹ ਉਸ ਕੇਸਿਸ ਨੂੰ ਅਸੈਪਟ ਕਰ ਰਿਹਾ, ਜੋ ਕਿ ਬਹੁਤ ਅੱਛੀ ਗੱਲ ਹੈ। ਦੇਖੋ, ਅਗਰ ਕੋਈ ਐਗਰੀਕਲਚਰਿਸਟ ਹੈ ਤਾਂ that doesn't ਮੀਨ ਕਿ ਉਹਦਾ ਬੱਚਾ ਪੜ੍ਹ ਨਹੀਂ ਸਕਦਾ, ਠੀਕ ਹੈ। ਔਰ ਇਹ ਕੋਈ ਮੈਜਰਮੈਂਟ ਨਹੀਂ ਹੈ ਕਿਸੇ ਬੱਚੇ ਦੀ ਜੈਨੂਇਨਿਟੀ ਨੂੰ ਚੈੱਕ ਕਰਨਾ ਕਿ ਉਹਦੇ ਪੇਰੈਂਟਸ ਫਾਰਮਰ ਨੇ ਕਿ ਬਿਜ਼ਨਸਮੈਨ ਨੇ, ਠੀਕ ਹੈ ਜੀ। ਮੈਂ ਕਹਿੰਦਾ ਫਾਰਮਿੰਗ ਤਾਂ ਹੋਰ ਸਟੇਬਲ ਹੈ ਕਿ ਐਟਲੀਸਟ ਜਿਹੜੀ ਉਹਨਾਂ ਦੀ ਇੱਕ ਪ੍ਰੋਪਰ ਇਨਕਮ ਹੈ ਹਰ ਸਾਲ, ਉਹ ਫਿਰ ਵੀ ਕਿਤੇ ਨਾ ਕਿਤੇ ਸਿਕਿਉਰ ਹੁੰਦੀ ਹੈ ਵੀ ਇੰਨੇ ਪੈਸੇ ਉਹਨਾਂ ਨੂੰ ਆਣਗੇ ਆਣਗੇ। ਬਿਜ਼ਨਸ you never ਨੋ, ਹੈ ਨਾ, ਅਪ ਐਂਡ ਡਾਊਨ ਚੱਲਦੇ ਰਹਿੰਦੇ ਆ, depend upon the situations। So agriculturist ਨੂੰ ਇੱਕ ਪਹਿਲ ਦੇਣੀ ਕਿ ਹਾਂ, ਅਗਰ ਤੁਹਾਡੀ ਇਨਕਮ 80% ਵੀ, ਅਸੀਂ ਤੁਹਾਨੂੰ ਅਸੈਪਟ ਕਰ ਲਾਂਗੇ, ਤਾਂ ਮੈਨੂੰ ਲੱਗਦਾ ਬਹੁਤ ਅੱਛੀ ਚੀਜ਼ ਹੈ। ਉਹਦੇ ਵਿੱਚ ਕੀ ਹੈ ਕਿ ਧਿਆਨ ਸਿਰਫ ਇੱਕ ਚੀਜ਼ ਦਾ ਰੱਖਣਾ ਹੈ ਕਿ ਉਹਨਾਂ ਨੂੰ ਆਪਣੇ ਇੱਕ ਤਹਿਸੀਲਦਾਰ ਦਾ ਜਿਹੜਾ ਸਰਟੀਫਿਕੇਟ ਹੈ, ਅੱਜ ਕੱਲ੍ਹ ਈ ਸਰਟੀਫਿਕੇਟ ਬਣਦਾ ਉਹਨਾਂ ਕੋਲ, ਬੱਚਿਆਂ ਕੋਲ, ਪੇਰੈਂਟਸ ਕੋਲ ਉਹ ਹੋਣਾ ਚਾਹੀਦਾ। ITRs file ਕਰੋ ਆਪਣੀਆਂ ਪ੍ਰੋਪਰ, 2 ਸਾਲ 3 ਸਾਲ ਦੀਆਂ ITRs file ਕਰੋ, ਜੇ ਫਾਰਮਸ ਲਾਓ।
ਤਾਂ ਜੋ ਐਟਲੀਸਟ ਜੋ ਤੁਸੀਂ ਕਰ ਰਹੇ ਹੋ, ਤੁਸੀਂ ਉਹਨੂੰ ਤਾਂ ਜਸਟੀਫਾਈ ਕਰ ਸਕੋ। ਅਗਰ ਤੁਹਾਡੇ ਕੋਲ ਜ਼ਮੀਨ ਹੈਗੀ ਹੈ, ਚਾਹੇ 50 ਕਿੱਲੇ ਹੈ, ਤੁਸੀਂ ਆਈਟੀਆਰਸ ਨਹੀਂ ਫਾਈਲ ਕਰ ਰਹੇ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਟਫ ਹੋ ਜਾਂਦੀ ਹੈ university ਨੂੰ ਸਮਝਾਣੀ, because ਇਹ ਫੋਰਨ ਦੀਆਂ universities ਨੇ, ਇਹਨਾਂ ਨੂੰ ਆਈਟੀਆਰ ਹੀ ਸਮਝ ਆਉਂਦੀ ਹੈ। ਤਾਂ ਮੈਂ ਇਹ ਕਹੂੰਗਾ ਕਿ ਇਨਕਮ ਟੈਕਸ ਰਿਟਰਨ ਫਾਈਲ ਕਰਨ ਤੋਂ ਡਰੋ ਨਾ, ਇਹਨੂੰ ਫਾਈਲ ਕਰੋ। ਇਨਕਮ ਟੈਕਸ ਰਿਟਰਨ ਫਾਈਲ ਕਰਨੀਆਂ ਬਹੁਤ ਜ਼ਰੂਰੀ ਨੇ। ਫਿਊਚਰ 'ਚ ਇੰਡੀਆ ਦੇ ਵਿੱਚ ਵੀ ਤੁਹਾਨੂੰ ਬੈਨੀਫਿਟ ਕਰਨਗੀਆਂ, ਈਵਨ ਤੁਹਾਡੇ ਬੱਚੇ ਨੂੰ ਭੇਜਣ ਲਈ ਆਬਵੀਅਸਲੀ ਉਸ ਚੀਜ਼ ਦਾ ਬੈਨੀਫਿਟ ਕਰਨਗੀਆਂ ਹੀ ਕਰਨਗੀਆਂ। ਪਲੱਸ ਅਗਰ ਕੋਈ ਵੀ ਐਗਰੀਕਲਚਰ ਇਨਕਮ ਤੋਂ, ਜਿੱਦਾਂ ਤੁਹਾਡੇ ਰੀਸੈਂਟ ਡਿਪੋਜ਼ਿਟਸ ਆਉਂਦੇ ਆ, ਜਦੋਂ ਅਸੀਂ ਫਸਲ ਫੁਸਲ ਆਪਣੀ ਸੇਲ ਕਰਦੇ ਆ, ਤਾਂ ਤੁਸੀਂ ਜਿਹੜੇ ਜੇ ਫਾਰਮਸ ਵੀ ਉਹ ਵੀ ਪ੍ਰੋਪਰ ਲਓ, ਤਾਂ ਜੋ ਤੁਸੀਂ ਉਹਨੂੰ ਜਸਟੀਫਾਈ ਉਸ ਪੈਸੇ ਨੂੰ ਕਰ ਸਕੋ। ਸੋ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਧਿਆਨ ਰੱਖਣੀਆਂ ਪੈਣਗੀਆਂ, ਬਾਕੀ ਕੋਈ ਪ੍ਰੋਬਲਮ ਨਹੀਂ ਹੈ। ਐਜ਼ ਅ ਐਗਰੀਕਲਚਰਿਸਟ ਤੁਸੀਂ ਆਪਣੇ ਬੱਚੇ ਨੂੰ ਭੇਜ ਵੀ ਸਕਦੇ ਹੋ ਤੇ ਪੜ੍ਹਾ ਵੀ ਸਕਦੇ ਹੋ। ਆਪਸ਼ਨ ਬਹੁਤ ਅੱਛੀ ਹੈ। ਜਿੱਦਾਂ ਮੈਂ ਦੱਸਿਆ, ਕੈਪਲਨ ਬਿਜ਼ਨਸ ਸਕੂਲ ਦੀ ਫੀਸ ਵੀ ਘੱਟ ਹੈ, ਸਕਾਲਰਸ਼ਿਪ ਵੀ ਦੇ ਰਹੇ ਆ। ਜੇ ਤੁਸੀਂ ਸਕਾਲਰਸ਼ਿਪ, 30% ਸਕਾਲਰਸ਼ਿਪ ਬਹੁਤ ਜ਼ਿਆਦਾ ਅਮਾਉਂਟ ਹੋ ਜਾਂਦੀ ਹੈ ਅਗਰ ਤੁਸੀਂ ਉਹਨੂੰ ਕੈਲਕੂਲੇਟ, ਔਰ ਉਸੇ college ਦੀ ਪਹਿਲਾਂ ਹੀ ਫੀਸ ਬਹੁਤ ਘੱਟ ਹੈ। ਸੋ ਇਸ ਓਪਰਚੁਨਿਟੀ ਨੂੰ ਅਸੀਂ ਅਵੇਲ ਕਰੀਏ। ਅਗਰ ਕੋਈ ਵੀ ਬੱਚਾ ਇਦਾਂ ਦਾ ਹੈਗਾ ਜਿਹਨੂੰ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਮੇਰਾ ਅਪਲਾਈ ਨਹੀਂ ਹੋਣਾ ਹੁਣ, ਜਾਂ ਮੈਂ ਮਾਸਟਰਸ ਡਿਗਰੀ ਕਰ ਨਹੀਂ ਸਕਦਾ ਜੀ, ਮੇਰੇ ਤਾਂ ਪੇਰੈਂਟਸ ਐਗਰੀਕਲਚਰਿਸਟ ਹੈ, ਸਾਡੇ ਕੋਲ ਸ਼ਾਇਦ ਸਾਨੂੰ ਕੋਈ ਐਡਮਿਸ਼ਨ ਹੀ ਨਹੀਂ ਦੇਗਾ, ਜਾਂ ਪੰਜਾਬ ਹਰਿਆਣੇ ਦਾ ਵੀ ਕਿਤੇ ਨਾ ਕਿਤੇ ਰੌਲਾ ਸੀਗਾ ਜਿਹਦੇ ਕਰਕੇ ਕਨਫਿਊਜ਼ ਸੀਗੇ ਬੱਚੇ। ਸੋ ਇੱਕ ਵਾਰ ਸਾਡੇ ਆਫਿਸ ਜ਼ਰੂਰ ਆਓ, ਅਸੀਂ ਤੁਹਾਨੂੰ ਪ੍ਰੋਪਰ ਤੁਹਾਡੇ ਡਾਕੂਮੈਂਟੇਸ਼ਨ ਦੇਖ ਕੇ ਤੁਹਾਨੂੰ ਗਾਈਡ ਕਰਾਂਗੇ, ਪ੍ਰੋਪਰ ਤੁਹਾਡੀ ਫਾਈਲਿੰਗ ਕਰਾਂਗੇ। I think ਕਿ ਕੰਸਲਟੈਂਟ ਅਗਰ ਪ੍ਰੋਪਰ ਅਵੇਅਰ ਹੈ, ਉਹਨੂੰ ਨੌਲੇਜ ਹੈ, ਤਾਂ visa 'ਚ ਪ੍ਰੋਬਲਮ ਨਹੀਂ ਆਏਗੀ।